ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰਚਣ ਨੂੰ ਦੋ ਸੌ ਉਨਤਾਲੀ ਵਰ੍ਹੇ ਲੱਗੇ ਨੇ। ਆਪ ਸ਼ਬਦ ਅਵਤਾਰ ਨਿਰੰਕਾਰ ਜੀ ਆਪ ਨੇ। ਤੀਨ ਰੂਪ ਹੈ ਮੋਹਿ ਕੇ ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਸ਼ਬਦ। ਨਿਰਗੁਣ ਸਰੂਪ ਹੈ ਜੋ ਵਿਆਪਕ ਹੈ, ਸਰਗੁਣ ਜੋ ਦਸਾਂ ਰੂਪਾਂ ਨੇ ਧਾਰਨ ਕੀਤੇ ਨੇ। ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਜੀ ਉਹੀ ਅਕਾਲ ਪੁਰਖ ਜੀ ਨੇ, ਸਭ ਕੁਝ ਹੈ। ਬਸ ਇੱਕ ਵਿਸ਼ਵਾਸ ਆਪਣੇ ਅੰਦਰੋਂ ਪਹਿਲਾਂ ਹੀ ਖਤਮ ਸੀ ਤੇ ਉਹ ਖਤਮ ਕਰਨ ਵਾਲੇ ਕਰੀ ਵੀ ਜਾ ਰਹੇ। ਸਾਡੀ ਕੌਮ ਇੱਕਦਮ ਮਗਰ ਲੱਗ ਜਾਂਦੀ ਸਾਰਿਆਂ ਦੇ, ਕੋਈ ਗੱਲ ਕਹਿ ਦੋ ਅੱਜ ਹੀ ਮਗਰ ਲੱਗ ਜਾਂਦੀ। ਚੰਗਿਆਂ ਦੇ ਮਗਰ ਕਦੇ ਵੀ ਨਹੀਂ ਲੱਗਦੇ। ਜੇ ਅਸੀਂ ਚੰਗੀ ਗੱਲ ਕਹਿੰਦੇ ਆ, ਸਾਨੂੰ ਕਹਿਣਗੇ ਇਹ ਝੂਠ ਕਹਿੰਦਾ, ਤੇ ਜਿਹੜਾ ਗਲਤ ਗੱਲ ਕਹੂ ਉਹਨੂੰ ਕਹਿੰਦੇ ਇਹ ਸੱਚ ਕਹਿੰਦਾ। ਨਹੀਂ, ਅਸੀਂ ਕੌਮ ਦੇ ਸੱਚੇ ਸੇਵਕ ਹਾਂ, ਸੱਚੇ ਸਿਪਾਹੀ ਹਾਂ। ਤੁਹਾਨੂੰ ਮੇਰੇ ਬਾਰੇ ਕੀ ਪਤਾ ਅਸੀਂ ਕਿੰਨੀ ਸੇਵਾ ਕੀਤੀ ਕੌਮ ਦੀ। ਚੁਤਾਲੀਵਾਂ ਸਾਲ ਹੁਣ ਮੈਨੂੰ ਚੱਲਦਾ। ਸੰਤ ਕਰਤਾਰ ਸਿੰਘ ਥੋੜ੍ਹੀ ਸੇਵਾ ਕੀਤੀ ਮੈਂ, ਸੰਤ ਜਰਨੈਲ ਸਿੰਘ ਥੋੜ੍ਹੀ ਸੇਵਾ ਕੀਤੀ ਹੈ। ਉਹ ਤੋਂ ਬਾਅਦ ਮੈਂ ਦਸ ਸਾਲ ਟਕਸਾਲ ਵਿੱਚ ਤੇ ਪੱਚੀ ਸਾਲ ਸ਼੍ਰੋਮਣੀ ਕਮੇਟੀ 'ਚ ਰਹਿ ਕੇ ਮੈਂ ਸੇਵਾ ਕੀਤੀ ਹੈ। ਉਦੋਂ ਮੈਂ ਪਚਾਨਵੇਂ ਵਿੱਚ ਸ਼੍ਰੋਮਣੀ ਕਮੇਟੀ ਛੱਡੀ, ਦੋ ਹਜ਼ਾਰ ਚਾਰ ਤੱਕ ਫੇਰ ਲੱਗਿਆ ਰਿਹਾ। ਫਿਰ ਚੌਦਾਂ ਸਾਲ ਮੈਂ ਵਿਦੇਸ਼ਾਂ ਵਿੱਚ ਪ੍ਰਚਾਰ ਕੀਤਾ ਜਾ ਕੇ, ਇਸ ਗੱਲ ਨੂੰ ਲੈ ਕੇ ਕਿ ਸਿੱਖੀ ਦਾ ਪ੍ਰਚਾਰ ਵਧੇ। ਪਰ ਸਮਾਂ ਸਾਧ ਸੰਗਤ ਐਸਾ ਆ ਗਿਆ, ਲੋਕਾਂ ਦੀ ਮੱਤ ਮਾਰੀ ਗਈ ਔਰ ਸੰਸਾਰ ਦੇ ਅੰਦਰ ਗਲਤ ਪ੍ਰਚਾਰ ਇੰਨਾ ਸ਼ੁਰੂ ਹੋ ਗਿਆ। ਇੱਕ ਵਾਰ ਤੇ ਤੁਹਾਨੂੰ ਇੱਕ ਵਾਰ ਤੇ ਮੈਨੂੰ ਵੀ ਭਰਮ ਪੈ ਗਿਆ ਸੀ ਪਟਿਆਲੇ। ਮੈਂ ਜਦੋਂ ਕਥਾ ਕਰਕੇ ਬਾਹਰ ਨਿਕਲਿਆ ਸ਼ਾਮ ਦੀ, ਇੱਕ ਬੰਦਾ ਮੈਨੂੰ ਆ ਕੇ ਕਹਿੰਦਾ, ਇਹ ਗਿਆਨੀ ਜੀ ਤੁਸੀਂ ਕਿਉਂ ਕਹਿੰਦੇ ਹੋ ਕੱਤਕ ਦੀ ਪੂਰਨਮਾਸ਼ੀ ਨੂੰ ਅਵਤਾਰ ਹੋਇਆ, ਵਿਸਾਖ ਕਿਉਂ ਨਹੀਂ ਕਹਿੰਦੇ? ਉਹ ਬੰਦਾ ਵਿਦਵਾਨ ਸੀ ਕੋਈ, ਕਹਿੰਦਾ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਮੂਲ ਮੰਤਰ ਗੁਰਪ੍ਰਸਾਦ ਤੱਕ, ਨਾਨਕ ਹੋਸੀ ਵੀ ਸੱਚ ਤੱਕ? ਮੈਂ ਵੀ ਇੱਕ ਵਾਰੀ ਦਿਮਾਗ ਜਿਹਾ ਖਰਾਬ ਹੋ ਜਾਂਦਾ ਬੰਦੇ ਦਾ ਵੀ ਇਹ ਸਾਰੇ ਹੀ ਕਹੀ ਜਾਂਦੇ ਨੇ। ਇਹਦੇ ਉਹ ਮਹਾਰਾਜ ਨੇ ਇੱਕ ਸੌ ਛੇਵਾਂ ਚਲਿੱਤਰ ਲਿਖਿਆ ਦਸਮ ਦੇ ਵਿੱਚ, ਕਹਿੰਦੇ ਇੱਕ ਬੰਦਾ ਗਰੀਬ ਸੀ, ਉਹਨੇ ਸੋਚਿਆ ਲੇਲਾ ਮੰਡੀ 'ਚ ਵੇਚ ਕੇ ਤੇ ਮੈਂ ਉੱਥੋਂ ਚਾਰ ਪੈਸੇ ਮਿਲਣਗੇ, ਦਸ ਵੀਹ ਰੁਪਏ ਦਾ ਮੇਰਾ ਸੌਦਾ ਪੱਤਾ, ਉਹ ਵੀਹ ਰੁਪਏ ਬੜੇ ਹੁੰਦੇ ਸੀ ਉਦੋਂ। ਕਹਿੰਦੇ ਉਹ ਜਦੋਂ ਸੌਦਾ ਵੇਚਣ ਲਈ ਉਹਨੇ ਸਕੀਮ ਬਣਾਈ, ਚਾਰ ਬੰਦੇ ਉੱਥੇ ਮਨ ਚਲੇ ਜੇ ਠੱਗ ਜੇ ਸੀਗੇ। ਉਹ ਦੇਖਿਆ ਉਹ ਮੰਡੀ ਅੱਜ ਡੰਗਰਾਂ ਦੀ ਤੇ ਇਹ ਲੇਲਾ ਲੈ ਕੇ ਚੱਲਿਆ, ਆਪਾਂ ਇਹਦਾ ਲੇਲਾ ਖੋਹੀਏ ਕਿਸੇ ਤਰੀਕੇ ਨਾਲ। ਉਹਨਾਂ ਸਕੀਮ ਬਣਾ ਲਈ, ਇੱਕ ਇੱਥੇ ਖੜ ਗਿਆ, ਇੱਕ ਉਹ ਮੋੜ ਤੇ ਖੜ ਗਿਆ, ਇੱਕ ਅੱਗੇ ਜਾ ਕੇ ਖੜ ਗਿਆ, ਇੱਕ ਡੰਗਰਾਂ ਵਾਲੀ ਮੰਡੀ ਦੇ ਕੋਲ ਖੜ ਗਿਆ। ਪਹਿਲੇ ਨੇ ਕਿਹਾ, ਦਿਮਾਗ ਦੇ ਵਿੱਚ ਇੱਕ ਜਿਵੇਂ ਲੱਕੜ ਵਿੱਚ ਇੱਕ ਨਾ ਤੇੜ ਜਿਹੀ ਹੁੰਦੀ, ਫਿਰ ਛੈਣੀ ਫਸ ਜਾਂਦੀ ਉਹਦੇ 'ਚ। ਪਹਿਲੇ ਬੰਦੇ ਨੇ ਕਿਹਾ, ਇਹ ਕੁੱਤਾ ਕਿੱਥੇ ਲੈ ਕੇ ਚੱਲਿਆ? ਤੇੜ ਪੈ ਗਈ ਇੱਕ ਤੇੜ। ਕਹਿੰਦਾ ਨਹੀਂ ਨਹੀਂ ਇਹ ਤਾਂ ਲੇਲਾ। ਅੱਛਾ ਇਹਦਾ ਇੰਨਾ ਹੀ ਕੰਮ ਸੀ। ਅੱਗੇ ਮੋੜ ਤੇ ਜਿਹੜਾ ਖੜਾ ਸੀ, ਅੱਛਾ ਅੱਜ ਮੰਡੀ, ਅੱਛਾ ਅੱਛਾ, ਪਰ ਕੁੱਤਿਆਂ ਦੀ ਤਾਂ ਮੰਡੀ ਲੱਗਦੀ ਨਹੀਂ, ਤੂੰ ਕੁੱਤਾ ਕਿੱਥੇ ਲੈ ਕੇ ਚੱਲਿਆ? ਅੱਗੇ ਤੀਜੇ ਨੇ ਕਿਹਾ, ਇਹ ਕੁੱਤੇ ਥੋੜ੍ਹੀ ਵਿਕਦੇ ਉੱਥੇ, ਲੇਲੇ ਵਿਕਦੇ ਆ। ਚੌਥਾ ਫਿਰ ਮੰਡੀ ਦੇ ਲਾਗੇ ਖੜਾ ਸੀ, ਕਹਿੰਦੇ ਓਏ ਸਿੱਟ ਇਹਨੂੰ ਪਰੇ, ਕੁੱਤਾ ਲੈ ਕੇ ਆਉਂਦਾ ਇੱਥੇ, ਇੱਥੇ ਲੇਲੇ ਵਿਕਦੇ ਆ। ਉਹ ਬੰਦਾ ਵਿਚਾਰਾ ਇੰਨਾ ਭਰਮ ਗਿਆ, ਉਹਨੇ ਉਹ ਲੇਲਾ ਸੁੱਟਤਾ। ਠੱਗਾਂ ਨੇ ਚੁੱਕਿਆ, ਮਾਰਿਆ, ਬਣਾਇਆ, ਖਾਇਆ, ਕਹਿੰਦੇ ਲੈ ਵੀ ਠੱਗ ਲਿਆ ਲੈ। ਐਦਾਂ ਲੋਕ ਸਾਨੂੰ ਕਰਦੇ ਆ, ਇੱਥੇ ਤੱਕ ਨਹੀਂ ਕਹਿੰਦੇ ਇੱਥੇ। ਆਹ ਮੈਨੂੰ ਇੰਨੀ ਪਰੇਸ਼ਾਨੀ ਹੋਈ, ਮੈਂ ਫਿਰ ਕਿਸੇ ਬਹੁਤ ਬੰਦਗੀ ਵਾਲੇ ਗੁਰਮੁਖ ਕੋਲ ਗਿਆ। ਮੈਂ ਯਾਰ ਮੇਰਾ ਅੱਜ ਦਿਮਾਗ ਘੁੰਮ ਗਿਆ ਵੀ ਤੂੰ ਮੈਨੂੰ ਇਹ ਸਹੀ ਨਿਰਣਾ ਲੈ ਕੇ ਦੇ ਮਹਾਰਾਜ ਜੀ ਤੋਂ। ਕਹਿੰਦੇ ਪੁੱਛ ਲੈਂਦੇ ਹਾਂ ਆਪਾਂ ਮਹਾਰਾਜ ਜੀ ਨੂੰ। ਜਦ ਮੈਂ ਬੇਨਤੀ ਕੀਤੀ, ਉਹ ਕਹਿੰਦੇ ਕੱਲ੍ਹ ਸਵੇਰੇ ਦੱਸੂੰਗਾ। ਕਹਿੰਦਾ ਮਹਾਰਾਜ ਜੀ ਨੇ ਪਹਿਲਾਂ ਤਾਂ ਮੈਨੂੰ ਵੈਸੇ ਉੱਥੇ ਹੀ ਦੱਸਤਾ ਸੀ, ਇਹ ਕਥਾ ਦੇ ਵਿੱਚ ਹੀ ਸਕੈਚ ਦੇ ਨਾਲ ਪੂਰੀ ਤਲੀ ਦੇ ਉੱਤੇ ਨਾਨਕ ਹੋਸੀ ਵੀ ਸੱਚ ਲੈ ਕੇ ਏਕਾ ਲਾਤਾ ਸੀ ਉੱਥੇ। ਕਹਿੰਦੇ ਸਵੇਰੇ ਮਹਾਰਾਜ ਜੀ ਆਏ, ਜਦੋਂ ਮੈਂ ਜਪਜੀ ਸਾਹਿਬ ਕਰ ਰਹੇ, ਮਹਾਰਾਜ ਕਹਿੰਦੇ ਇੱਥੇ ਆ ਏਕਾ ਤਾਈਓ ਲਾਇਆ, ਇੱਥੇ ਇਹ ਸੰਪੂਰਨ ਹੁੰਦਾ, ਮੂਲ ਦਾ ਅਰਥ ਹੁੰਦਾ ਮੁੱਢ। ਅੱਗੇ ਮੈਂ ਫੇਰ ਏਕਾ ਲਾਇਆ, ਮੈਂ ਕਮਲਾ ਨਹੀਂ ਵੀ ਮੈਂ ਪਹਿਲਾਂ ਏਕਾ ਲਾਵਾਂ। ਕਹਿੰਦਾ ਮੈਂ ਏਕਾ ਅੱਗੇ ਦੂਆ ਵੀ ਲਾ ਸਕਦਾ ਸੀ, ਨਹੀਂ ਇੱਕ ਉਹ ਪੂਰਾ ਮੂਲ ਮੰਤਰ ਹੈ, ਅੱਗੇ ਇੱਕ ਪੌੜੀ ਸੰਪੂਰਨ ਹੁੰਦੀ ਹੈ। ਉਹ ਕਹਿੰਦਾ ਮਹਾਰਾਜ ਇਹ ਤਾਂ ਮੰਨਦੇ ਨਹੀਂ, ਗੁਰੂ ਨਾਨਕ ਸਾਹਿਬ ਆਪ ਕਹਿੰਦੇ ਡੁੱਬਣਗੇ ਇਹ ਸਾਰੇ।
ਦੂਜੀ ਗੱਲ ਜਿਹੜੀ ਕਹੀ ਵੀ ਮਹਾਰਾਜ ਜੀ, ਚਲੋ ਤੁਹਾਨੂੰ ਤਾਂ ਪਤਾ ਹੀ ਤੁਹਾਡਾ ਅਵਤਾਰ ਵਿਸਾਖੀ ਹੋਇਆ ਕਿ ਜਾਂ ਕੱਤਕ। ਕਹਿੰਦੇ ਭਾਈ ਕੱਤਕ ਪੂਰਨਮਾਸ਼ੀ ਨੂੰ ਅਸੀਂ ਅਵਤਾਰ ਧਾਰਿਆ, ਇਹ ਲੋਕ ਤੁਹਾਨੂੰ ਗੁੰਮਰਾਹ ਕਰ ਰਹੇ। ਸੋ ਬਹੁਤ ਸਾਰੇ ਲੋਕ ਬਹੁਤ ਗੱਲਾਂ ਵਿੱਚ ਤੁਹਾਨੂੰ ਗੁੰਮਰਾਹ ਕਰਦੇ ਨੇ। ਮੈਂ ਇਸ ਗੱਲ ਨੂੰ ਸਮਝਦਾ ਵੀ ਕੀ ਚੱਲ ਰਿਹਾ ਚੱਕਰ, ਤੁਸੀਂ ਨਹੀਂ ਸਮਝ ਸਕਦੇ। ਕਿਉਂ? ਤੁਸੀਂ ਰਹੇ ਹੀ ਨਹੀਂ ਟਕਸਾਲ ਵਿੱਚ, ਤੁਹਾਨੂੰ ਇਹ ਹੀ ਨਹੀਂ ਪਤਾ ਇਹ ਗੇਮ ਖੇਡ ਕੀ ਰਹੇ ਨੇ। ਸਾਨੂੰ ਪਤਾ ਵੀ ਇਹ ਗੇਮ ਚੱਲ ਕੀ ਰਹੀ ਹੈ। ਹਰੇਕ ਗੱਲ ਵਿੱਚ ਜਦੋਂ ਕਿਸੇ ਗੱਲ ਵਿੱਚ ਦੁਵਿਧਾ ਪੈਦਾ ਕਰ ਦੋ ਨਾ, ਉਹ ਗੱਲ ਸਿਰੇ ਨਹੀਂ ਲੱਗਦੀ। ਬਸ ਆਹ ਗੱਲ ਹੁੰਦੀ। ਇਸ ਕਰਕੇ ਸਾਧ ਸੰਗਤ, ਜਦ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਚੌਰ ਸਾਹਿਬ ਕੀਤਾ, ਸੰਗਤਾਂ ਨੇ ਮੋਢੇ ਲਾਏ, ਖਡੂਰ ਸਾਹਿਬ ਆ ਕੇ ਰਾਤ ਰੁਕੇ। ਉੱਥੇ ਦਾਤੂ ਨੇ ਜਿਹਨੇ ਲੱਤ ਮਾਰੀ ਸੀ, ਤੁਹਾਨੂੰ ਪਤਾ ਹੋਣਾ ਗੁਰੂ ਅਮਰਦਾਸ ਜੀ ਨੇ ਲੱਤ ਮਾਰਤੀ ਸੀ ਪੱਖੀ 'ਚ। ਮਹਾਰਾਜ ਨੇ ਉੱਠ ਕੇ ਚਰਨ ਫੜ ਲਏ ਸੀ। ਗੁਰੂ ਅੰਗਦ ਦੇਵ ਦੇ ਸਾਹਿਬਜ਼ਾਦਿਓ, ਤੁਹਾਡੇ ਦਰਦ ਤਾਂ ਨਹੀਂ ਹੋਇਆ? ਮੇਰਾ ਸਰੀਰ ਬੜਾ ਖੰਗਰ ਵਰਗਾ, ਬੁੱਢਾ ਆਦਮੀ ਹੈ। ਉਹ ਦਰਦ ਹੀ ਹੋਣ ਲੱਗ ਪਿਆ, ਮੁੜ ਕੇ ਦਰਦ ਨਹੀਂ ਹਟਿਆ। ਕਹਿੰਦੇ ਮਹਾਰਾਜ ਦਰਦ ਹਟਾ ਦਿਓ। ਕਹਿੰਦੇ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਸਾਹਿਬਜ਼ਾਦੇ ਗੁਰੂ ਅਰਜਨ ਦੇਵ ਜੀ ਆਉਣਗੇ ਨਾ, ਫਿਰ ਉਹ ਹੱਥ ਲਾਉਣਗੇ ਤੇਰੀ ਲੱਤ ਨੂੰ, ਤਾਂ ਠੀਕ ਹੋਵੇਗੀ। ਤੁਸੀਂ ਕਹਿੰਦੇ ਮੇਰੀ ਕਿਹੜਾ ਲੱਤ ਭੰਨ ਲੂਗਾ? ਉਹ ਲੱਤ ਭੰਨ ਕੇ ਤਾਂ ਕੰਮ ਮੁੱਕ ਜਾਂਦਾ, ਪੱਟੀਆਂ ਪੁੱਟੀਆਂ ਕਰਕੇ ਉਹ ਤਾਂ ਫੌੜੀ ਫੌੜੀ ਲੈ ਲਾਂਗੇ, ਪਰ ਜੇ ਲੱਤ ਵਿੱਚ ਛਿਆਟਕਾ ਚਲਾ ਦੇਣ ਨਾ, ਬਸ ਫਿਰ ਦਰਦ ਬੰਦ ਹੀ ਨਹੀਂ ਹੁੰਦਾ। ਇਹ ਸਭ ਸਾਡੀਆਂ ਗਲਤੀਆਂ ਦੇ ਹੀ ਨਤੀਜੇ ਹੁੰਦੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖੋ, ਦਰਬਾਰ ਸਾਹਿਬ ਤੋਂ ਪਹਿਲਾਂ, ਅੰਮ੍ਰਿਤਸਰ ਸਾਹਿਬ ਤੋਂ ਵੜਨ ਤੋਂ ਪਹਿਲਾਂ ਸਾਰਿਆਂ ਸਿੱਖਾਂ ਨੇ ਸਫਾਈ ਕੀਤੀ, ਜਲ ਛਿੜਕਿਆ, ਗੁਲਾਬ ਦੇ ਫੁੱਲ ਤਮ ਬਹੁਤ ਸਾਰੇ ਜਿਹੜੇ ਫੁੱਲ ਛਿੜਕੇ ਲਿਆ ਕੇ ਤਰ੍ਹਾਂ ਤਰ੍ਹਾਂ ਦੇ ਰਸਤੇ 'ਚ ਕਿਉੜਾ ਰੂਹ ਕਿਉੜਾ ਛਿੜਕਿਆ, ਪੋਥੀਆਂ ਸੁਸ਼ੋਭਿਤ ਕੀਤੀਆਂ। ਅੜਸਠ ਘਾਟ ਤੇ ਜਿੱਥੇ ਦੁੱਖ ਭੰਜਨੀ ਬੇਰੀ ਦੇ ਖੱਬੇ ਪਾਸੇ ਇੱਕ ਸੰਗਮਰਮਰ ਦੀ ਪਾਲਕੀ ਬਣੀ, ਉੱਥੇ ਸਾਰੀ ਰਾਤ ਕੀਰਤਨ ਹੋਇਆ ਸੀ। ਫਿਰ ਫਿਰ ਸ੍ਰੀ ਰਾਮਸਰ ਸਾਹਿਬ ਇਹ ਪੋਥੀਆਂ ਦੇ ਤੰਬੂ ਲਾ ਕੇ ਉਚਾਰਨ ਹੋਇਆ ਸਾਰਾ ਗੁਰੂ ਗ੍ਰੰਥ ਸਾਹਿਬ, ਭਾਈ ਗੁਰਦਾਸ ਜੀ ਲਿਖਾਰੀ ਲਾ ਕੇ। ਫਿਰ ਭਾਦਰਵ ਸੁਦੀ ਏਕਮ ਸੋਲਾਂ ਸੌ ਇਕਾਹਠ ਦੇ ਵਿੱਚ ਪਹਿਲਾ ਪ੍ਰਕਾਸ਼। ਚਲੋ ਇੱਕ ਵਧੀਆ ਗੱਲ ਹੈ, ਕਹਿੰਦੇ ਇੱਕ ਸਤੰਬਰ ਨੂੰ ਹੋਇਆ ਪ੍ਰਕਾਸ਼, ਇਹ ਵੀ ਗੱਲ ਠੀਕ ਆ। ਇਹ ਸੂਰਜ ਦੇ ਢੰਗ ਨਾਲ ਹੈ, ਪਰ ਚੰਦਰਮਾ ਦੇ ਢੰਗ ਨਾਲ ਇਹ ਦਸ ਤਰੀਕ ਨੂੰ ਭਾਦਰਵ ਸੁਦੀ ਏਕਮ ਦਿਨ ਆਉਣਾ। ਤਾਈਓ ਉਦਣ ਇੱਥੇ ਸਿੰਘਾਂ ਨੇ ਕੀਰਤਨ ਦਰਬਾਰ ਰੱਖਿਆ। ਮੈਂ ਕਿਸੇ ਮਹਾਂਪੁਰਖ ਨੂੰ ਪੁੱਛਿਆ, ਮੈਂ ਕਿਹਾ ਇਹ ਹੁਣ ਦੋ ਦੋ ਕਰਤੇ, ਕਹਿੰਦੇ ਮੌਜ ਆ ਸਮਕਾ, ਪ੍ਰਚਾਰ ਡਬਲ ਹੋ ਜੂ ਆਪਣਾ। ਪਹਿਲਾਂ ਤਾਂ ਆਪਾਂ ਇਸ ਦਿਨ ਕਾ ਗੁਰੂ ਗ੍ਰੰਥ ਸਾਹਿਬ ਦੇ ਗੁਣ ਗਾਵਾਂਗੇ, ਫਿਰ ਦਸ ਨੂੰ ਇੱਕ ਜਗ੍ਹਾ ਮੈਂ ਹੋਰ ਕਥਾ ਕਰਨੀ, ਫਿਰ ਉੱਥੇ ਹੀ ਸਾਖੀਆਂ ਸੁਣਾਵਾਂਗੇ। ਕਹਿੰਦੇ ਆਪਾਂ ਨੂੰ ਕੀ ਆ, ਭਾਵੇਂ ਦਸ ਵਾਰੀ ਮਨਾਉਣ, ਆਪਾਂ ਤਾਂ ਫਿਰ ਪ੍ਰਚਾਰ ਹੀ ਕਰਨਾ। ਇਸ ਕਰਕੇ ਸਾਧ ਸੰਗਤ, ਭਾਦਰਵ ਸੁਦੀ ਏਕਮ ਵਾਲੇ ਦਿਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੋਇਆ। ਬਾਬਾ ਬੁੱਢਾ ਜੀ ਪਹਿਲੇ ਛਾਪੇ ਗਏ। ਮਹਾਰਾਜ ਨੇ ਕਿਹਾ ਹੁਕਮਨਾਮਾ, ਆਪਾਂ ਕਹਿੰਦੇ ਕਹਿੰਦੇ ਆਵਾਜ਼ਾਂ ਲਓ ਆਵਾਜ਼ਾਂ। ਪ੍ਰਕਾਸ਼ ਕੀਤਾ, ਬਹੁਤ ਸੁੰਦਰ ਹੁਕਮਨਾਮਾ ਆਇਆ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵੇ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਸ੍ਰੀ ਮੁਖ ਵਾਕ ਸੁੰਦਰ ਆਏ, ਆਸਾ ਦੀ ਵਾਰ ਹੋਈ। ਗੁਰੂ ਸਾਹਿਬ ਨੇ ਸਾਨੂੰ ਜਿੱਥੇ ਬਾਣੀ ਦੀ ਦਾਤ ਬਖਸ਼ੀ, ਉੱਥੇ ਪੰਡਤ ਨੇ ਕਥਾ ਤੋਂ ਜਵਾਬ ਦਿੱਤਾ ਤਾਂ ਕਥਾ ਦੀ ਦਾਤ ਵੀ ਸਿੱਖਾਂ ਨੂੰ ਦਿੱਤੀ। ਭਾਈ ਸੱਤੇ ਬਲਵੰਡੇ ਨੇ ਜਵਾਬ ਦਿੱਤਾ ਕੀਰਤਨ ਤੋਂ, ਸਿੱਖਾਂ ਨੂੰ ਕੀਰਤਨ ਦੀ ਦਾਤ ਵੀ ਦੇਤੀ। ਸਾਰੀਆਂ ਦਾਤਾਂ ਤੁਹਾਡੀ ਝੋਲੀ 'ਚ ਪਾਤੀਆਂ। ਉਹ ਗੁਰਸਿੱਖੋ, ਉਹ ਸਮਝੋ ਹਲੇ ਵੀ। ਸੰਤ ਗੁਰਬਚਨ ਸਿੰਘ ਜੀ ਖਾਲਸਾ ਨੇ ਇਹ ਬਚਨ ਕੀਤਾ, ਕਹਿੰਦੇ ਮੈਂ ਤਾਂ ਵੈਸੇ ਗੁਰੂ ਸਾਹਿਬ ਤੇ ਇੱਕ ਗੱਲੋਂ ਬਲਿਹਾਰ ਜਾਵਾਂ, ਕਹਿੰਦੇ ਕਲਯੁਗੀ ਜੀਵ ਇੰਨੇ ਭੈੜੇ ਆ, ਬਾਣੀ ਵੱਲ ਤਾਂ ਦੇਖਦੇ ਹੀ ਨਹੀਂ, ਪੜ੍ਹਦੇ ਹੀ ਨਹੀਂ, ਸਭ ਠੀਕ ਆ, ਪਰ ਮਹਾਰਾਜ ਵੀ ਬੜੇ ਬੇਅੰਤ ਆ। ਕਹਿੰਦੇ ਜੇ ਕੋਈ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਦੋ ਟਾਈਮ ਕੇਵਲ ਮੱਥਾ ਵੀ ਟੇਕ ਲੂ, ਉਹਦੀ ਵੀ ਮੁਕਤੀ ਹੋ ਜਾਊਗੀ। ਆਖੋ ਸਤਨਾਮ ਸ੍ਰੀ। ਕਹਿੰਦੇ ਚਲੋ ਜੇ ਕੋਈ ਇੱਕ ਟਾਈਮ ਵੀ ਮੱਥਾ ਟੇਕ ਲੂਗਾ, ਉਹਦੀ ਵੀ ਮੁਕਤੀ ਹੋ ਜਾਊਗੀ। ਇੰਨਾ ਵੱਡਾ ਸਰੂਪ ਬਣਾਤਾ ਤੁਹਾਡੇ।
ਤਾਂ ਮਨ ਆਪਣੇ ਬੇਈਮਾਨ ਬਹੁਤ ਹੈ, ਮਾਇਆ 'ਚ ਫਸੇ ਹੋਏ ਨੇ, ਪਾਠ ਕਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ। ਉਹ ਇੱਕ ਚੀਜ਼ ਮੈਂ ਦੇਖੀ ਆ, ਕਰਜ਼ਾ ਬਹੁਤ ਹੈ, ਸਿਰ ਸਿੱਟ ਕੇ ਬੈਠੇ ਰਹਿੰਦੇ ਆ, ਦੁਖੀ ਬੜੇ ਆ, ਐ ਸਾਰਾ ਦਿਨ ਬਿਠਾ ਲਓ ਇਹਨਾਂ ਨੂੰ, ਜੇ ਕੋਈ ਮਰਿਆ ਹੁੰਦਾ ਇਦਾਂ ਬੈਠੇ ਰਹਿਣਗੇ। ਜੇ ਕੋਈ ਪਾਠ ਕਰ ਲਓ, ਉਹ ਨਹੀਂ ਕਰਨਾ। ਪਾਠ ਕਰ ਲਓ ਗੁਰਮੁਖੋ, ਇੱਕ ਕੋਈ ਨਿਯਮ ਰੱਖ ਲਓ। ਮੈਂ ਨਹੀਂ ਕਹਿੰਦਾ ਆਹ ਬ੍ਰਹਮ ਕਵਚੀ ਕਰੋ, ਆਹ ਕਰੋ, ਆਹ ਜਿੱਥੇ ਮਨ ਮੰਨਦਾ। ਪੱਚੀ ਜਪਜੀ ਸਾਹਿਬ ਕਰ ਲਓ, ਪੰਜ ਕਰ ਲਓ, ਦੋ ਕਰ ਲਓ। ਇੱਕ ਸਿੰਘ ਦਾ ਮੈਨੂੰ ਕੱਲ ਫੋਨ ਆਇਆ, ਰਾਏਕੋਟ ਵੱਲ ਰਹਿੰਦਾ, ਕਹਿੰਦਾ ਤੁਸੀਂ ਕਿਹਾ ਸੀ ਵੀ ਇੱਕ ਜਪਜੀ ਸਾਹਿਬ ਸੁਣ ਕੇ ਕਰਨਾ, ਕਹਿੰਦਾ ਮਹੀਨੇ ਤਾਂ ਹੋਏ ਕਾਫੀ ਮੈਨੂੰ, ਕਹਿੰਦਾ ਹੁਣ ਮੈਂ ਦੋ ਤੇ ਪਹੁੰਚ ਗਿਆ, ਸਾਰਾ ਜਪਜੀ ਸਾਹਿਬ ਹੌਲੀ ਹੌਲੀ ਬੋਲ ਬੋਲ ਕੇ ਸੁਣ ਸੁਣ ਕੇ ਕਰਦਾ। ਮੈਂ ਕਿਹਾ ਕਿਵੇਂ ਮਨ ਦੀ ਹਾਲਤ? ਮਨ ਤਾਂ ਕਹਿੰਦਾ ਬਹੁਤ ਟਿਕਿਆ। ਮੈਂ ਕਿਹਾ ਪੰਜ ਤੱਕ ਲੈ ਜਾ ਇਹਨੂੰ, ਬਸ ਇੱਕ ਆਦਤ ਬਣਾਉਣੀ ਹੁੰਦੀ ਸੁਣਨ ਦੀ। ਮੁੜ ਕੇ ਤੁਸੀਂ ਛੇ ਤੇ ਆ ਜਾਓ, ਸੱਤ ਤੇ ਆ ਜਾਓ, ਦਸ ਤੇ ਆ ਜਾਓ। ਫਿਰ ਇਹ ਵੀ ਆ, ਗੱਡੀ ਜਦੋਂ ਨਵੀਂ ਨਵੀਂ ਸਿੱਖਦੇ ਨਾ, ਪਹਿਲੇ ਗੇਅਰ ਦੇ ਵਿੱਚ ਜ਼ਿਆਦਾਤਰ ਪਹਿਲੇ ਦੂਜੇ 'ਚ ਹੀ ਚਲਾਈਦੀ ਹੈ। ਸੈਟਿੰਗ ਜੀ ਉਹ ਅੰਦਰੋਂ ਗੇਅਰਾਂ ਦੀ ਬਿਠਾਉਣੀ ਹੁੰਦੀ ਆ, ਕਿੱਥੇ ਬ੍ਰੇਕ, ਰੇਸ, ਉਹ ਹਾਰਨ ਕਿਵੇਂ। ਜਦੋਂ ਅੰਦਰ ਐਨ ਸੈਟਿੰਗ ਪੂਰੀ ਬੈਠ ਗਈ ਨਾ, ਉਹੀ ਬੰਦਾ ਡੇਢ ਸੌ ਤੇ ਭਜਾਉਂਦਾ ਫਿਰ। ਜਦੋਂ ਜਪਜੀ ਸਾਹਿਬ ਸੁਣਨ ਦੀ ਆਦਤ ਬਣ ਗਈ ਨਾ ਤੁਹਾਡੀ, ਸੁਣੀ ਗਏ, ਫਿਰ ਭਾਵੇਂ ਦਸ ਕਰੋ, ਵੀਹ ਕਰੋ, ਪੰਜਾਹ ਕਰੋ, ਸਹਿਜ ਪਾਠ ਕਰੋ, ਸੁਖਮਨੀ ਸਾਹਿਬ ਕਰੋ, ਫਿਰ ਤੁਸੀਂ ਜਿੰਨਾ ਸਾਰੀ ਰਾਤ ਕੀਰਤਨ ਸੁਣੀ ਜਾਓ।
ਕਿ ਆਪ ਜੀ ਸਟੇਜ ਤੇ ਲੈਕਚਰ ਦੇ ਰਹੇ ਸਨ ਤੇ ਕਿਸੇ ਨੇ ਸੰਗਤ ਵਿੱਚ ਬੈਠਿਆਂ ਨੂੰ ਸ਼ੰਕਾ ਹੋ ਗਿਆ ਵੀ ਇਹ ਕਾਹਦਾ ਸੰਤ ਹੈ ਤੇ ਸਾਰਾ ਦਿਨ ਅਖਬਾਰਾਂ ਦੀਆਂ ਗੱਲਾਂ ਕਰਦਾ ਰਹਿੰਦਾ। ਜਦੋਂ ਸਮਾਪਤੀ ਹੋਈ, ਸਟੇਜ ਤੋਂ ਉਤਰ ਕੇ ਬਾਹਰ ਗਏ ਸਾਧ ਸੰਗਤ ਜੀ, ਬਾਹਰ ਜਾਂਦਿਆਂ ਜਾਂਦਿਆਂ ਉਹ ਸ਼ੰਕਾ ਕਰਨ ਵਾਲਾ ਸਿੰਘ ਖੜਾ ਸੀ ਤੇ ਉਹਨੂੰ ਨੇੜੇ ਬੁਲਾ ਲਿਆ ਬਾਬਾ ਜਰਨੈਲ ਸਿੰਘ ਹੋਰਾਂ ਨੇ। ਕਹਿਣ ਲੱਗੇ, ਆ ਜਾ ਗੁਰਮੁਖਾ। ਥੋੜਾ ਜਿਹਾ ਝੱਕ ਗਿਆ ਵੀ ਮੈਂ ਵਿਚਾਰ ਕੀਤੀ ਸੀ ਵੀ ਇਹ ਕਾਹਦਾ ਸੰਤ ਹੈ, ਇਹ ਤਾਂ ਸਾਰਾ ਦਿਨ ਸੰਸਾਰੀ ਗੱਲਾਂ ਹੀ ਕਰਦਾ ਰਹਿੰਦਾ। ਬਾਬਾ ਜਰਨੈਲ ਸਿੰਘ ਹੋਰਾਂ ਨੇ ਬਾਂਹ ਫੜ ਕੇ ਉੱਤੋਂ ਦੀ ਉਹਦਾ ਸਿਰ ਫੜ ਕੇ ਨਾ ਆਪਣੀ ਛਾਤੀ ਨਾਲ ਲਾਇਆ। ਜਦੋਂ ਨੇੜੇ ਲਾਇਆ ਨਾ, ਜਦੋਂ ਕੰਨ ਛਾਤੀ ਦੇ ਨਾਲ ਲਾਇਆ ਤੇ ਅੰਦਰੋਂ ਸੁਖਮਨੀ ਸਾਹਿਬ ਦੇ ਪਾਠ ਦੀ ਆਵਾਜ਼ ਆ ਰਹੀ ਸੀ।